ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਤੇ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੈਗੀ ਜੀ ਆਪਣੀ ਤੇਈਵੀਂ ਸਾਈਕਲਿੰਗ ਰੈਲੀ ਤੇ ਸਵੇਰ ਦੇ ਪੰਜ ਵੱਜ ਚੁੱਕੇ ਆ। ਤੇ ਅੱਜ ਹੈਗਾ ਦਿਨ ਐਤਵਾਰ। ਐਤਵਾਰ ਵਾਲੇ ਦਿਨ ਆਪਾਂ ਮਹਿਲ ਕਲਾਂ ਵਾਲਿਆਂ ਨਾਲ ਜਾਂਦੇ ਹੁੰਦੇ ਆ ਤੇ ਹੋਰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਆਪਣੇ ਨਾਲ ਮੁੰਡੇ, ਬਜ਼ੁਰਗ ਜਾਂ ਬੱਚੇ ਸਾਰੇ ਜੁੜਦੇ ਹੁੰਦੇ ਨੇ। ਤੇ ਵੈਸੇ ਤਾਂ ਡੇਲੀ ਆਪਾਂ ਸਾਈਕਲ ਚਲਾਉਣ ਜਾਂਦੇ ਆ ਤੇ ਅੱਜ ਐਤਵਾਰ ਕਰਕੇ ਫਿਰ ਪਿੰਡਾਂ ਦਾ ਦੌਰਾ ਜਿਹੜਾ ਅਸੀਂ ਉਹ ਕੱਢਦੇ ਹੁੰਦੇ ਆ। ਤੇ ਲਓ ਜੀ, ਚੱਲਦੇ ਆ ਹੁਣ ਆਪਾਂ। ਸਾਈਕਲ ਆਪਣਾ ਤਿਆਰ ਆ ਤੇ ਰੋਜ਼ ਦੀ ਤਰ੍ਹਾਂ ਜਿਹੜੀ ਲਾਈਟ ਆ ਉਹ ਆਪਾਂ ਲਾ ਕੇ ਰੱਖ ਲਈ ਆ। ਤੇ ਆਹ ਕੁੰਡਾ ਲਾ ਜਾਂਦੇ ਹੁੰਦੇ ਅਸੀਂ, ਸੇਫਟੀ ਵੀ ਜ਼ਰੂਰੀ ਆ, ਨਹੀਂ ਤਾਂ ਹਰੇਕ ਹੀ ਫਿਰ ਇੱਥੋਂ ਖੋਲ੍ਹ ਕੇ ਉੱਪਰ ਨੂੰ ਗਲੀ 'ਚ ਆ ਸਕਦਾ। ਤੇ ਜੇ ਫੇਰ ਵੀ ਗਲੀ ਦੇ ਵਿੱਚ ਆਉਂਦੇ ਰਹਿਣ ਬੰਦੇ, ਫਿਰ ਇਹ ਗੇਟ ਲਾਏ ਦਾ ਕੋਈ ਫਾਇਦਾ ਨਹੀਂ। ਇਹ ਗੇਟ ਹੀ ਤਾਂ ਲਾਇਆ ਸੀ ਵੀ ਹਰੇਕ ਬੰਦਾ ਇੱਧਰ ਦੀ ਆ ਨਾ ਸਕੇ, ਘਰ ਘਰ ਦੇ ਬੰਦੇ ਹੀ ਇੱਧਰ ਦੀ ਆਉਣ, ਹਨਾ। ਲਓ ਜੀ, ਦੁਬਾਰੇ ਆਪਾਂ ਗੇਟ ਕਰਤਾ ਬੰਦ ਤੇ ਪਿੰਡੋਂ ਆਪਾਂ ਪਾਤੇ ਚਾਲੇ।
ਆਪਣੀ ਲਿਵ ਲਾਗ।
ਤੇ ਦੀਵਾਲੀ ਕਰਕੇ ਜਿਹੜੀਆਂ ਲੜੀਆਂ ਲੱਗਣੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਪਿੰਡਾਂ ਦੇ ਵਿੱਚ।
ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ।
ਤੇ ਸਾਹਮਣੇ ਗੁਰੂ ਘਰ ਦੇ ਵਿੱਚ ਵੀ ਬਹੁਤ ਸੋਹਣੀਆਂ ਲੜੀਆਂ ਲੱਗ ਰਹੀਆਂ ਨੇ।
ਕਹੈ ਨਾਨਕ ਏਵੜ ਦਾਤਾ, ਸੋ ਕਿਉ ਮਨੁ ਵਿਸਾਰੀਐ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਹੋਇਆ ਅਗਨ ਸਭ ਕੀ ਜਾਈ ਕਰ ਕੈ ਰਚਾਇਆ।
ਆਓ ਜੀ ਹਰਮਨ ਸਿੰਘ ਜੀ।
ਵਧੀਆ ਵਧੀਆ ਬਾਈ।
ਸਤਿ ਸ੍ਰੀ ਅਕਾਲ ਜੀ।
ਤੱਤੇ ਸਾਰ ਨ ਜਾਣੀ, ਗਿਣੀ ਗੁਣੀ ਸੰਸਾਰ ਗਰਭ ਤੁਸਾ
ਪਿੰਡ ਦੱਦਾਪੁਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਹਮੇਸ਼ਾ ਦੀ ਤਰ੍ਹਾਂ ਹਰਮਨ ਆਪਣੇ ਨਾਲ।
ਹੋਏ
ਤੇ ਸਾਡੇ ਪਿੰਡ ਜਦੋਂ ਤੁਹਾਨੂੰ ਦਿਖਾਈਆਂ ਸੀ ਆਪਾਂ ਲੜੀਆਂ ਸ਼ੁਰੂ ਦੇ ਵਿੱਚ, ਤੇ ਇੱਥੇ ਵੀ ਗੁਰੂ ਘਰ ਦੇ ਵਿੱਚ ਉਹ ਲੜੀਆਂ ਲੱਗੀਆਂ ਹੋਈਆਂ ਸਾਹਮਣੇ ਦੇਖ ਲਓ।
ਕਮਾਏ ਜਾਗਤ ਰੈਣ ਵਿਹਾਣੀ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ।
ਤੇ ਜਾਣਾ ਅੱਗੇ। ਤੇ ਲਓ ਜੀ, ਮਹਿਲ ਕਲਾਂ ਪਹੁੰਚ ਚੁੱਕੇ ਹਾਂ ਆਪਾਂ ਤੇ ਲੜੀਆਂ ਨੇ ਜਿਹੜੀਆਂ ਦੁਕਾਨਾਂ ਤੇ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਬਹੁਤ ਜ਼ਿਆਦਾ ਜਿਹੜਾ ਸਾਰਾ ਇਹ ਬਾਜ਼ਾਰ ਆ, ਇਹ ਸਾਰਾ ਲੜੀਆਂ ਨਾਲ ਭਰ ਜਾਣਾ। ਤੇ ਮੰਡੀ 'ਚ ਜਿਹੜੀਆਂ ਬੋਰੀਆਂ ਨੇ ਉਹ ਵੀ ਪਹੁੰਚ ਚੁੱਕੀਆਂ ਨੇ ਸਾਰੀਆਂ। ਫੋਨ ਆਈ ਜਾਂਦੇ ਆ, ਕਰਦੇ ਆ ਗੱਲਬਾਤ ਬਾਅਦ ਵਿੱਚ। ਮਹਿਲ ਕਲਾਂ ਵਾਲਾ ਅੱਡਾ, ਹਰ ਉਹ ਦੇਖੋ ਸਾਹਮਣੇ ਲੜੀਆਂ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਤੁਹਾਡਾ ਹੀ ਖਿਆਲ ਹੈ, ਪੰਜਾਹ ਪੰਜਾਹ ਰੁਪਏ ਜਮ੍ਹਾਂ ਕਰਾਓ ਪਹਿਲਾਂ, ਬਾਕੀ ਗੱਲ ਤੁਹਾਡੇ ਨਾਲ ਬਾਅਦ ਚ ਕਰਦੇ ਹਾਂ।
ਪੰਜਾਹ ਪੰਜਾਹ ਰੁਪਏ
ਸਤਿ ਸ਼੍ਰੀ ਅਕਾਲ ਜੀ। ਪੰਜਾਹ ਪੰਜਾਹ ਰੁਪਏ ਜਮ੍ਹਾਂ ਕਰਾ ਦਿਓ ਕਰਾਂ, ਤੁਹਾਡੀ ਮੰਨ ਲਈ।
ਸਤਿ ਸ੍ਰੀ ਅਕਾਲ ਤੁਹਾਡੀ ਮੰਨ ਲਈ
ਸਤਿ ਸ਼੍ਰੀ ਅਕਾਲ। ਤੇ ਪੰਜਾਹ ਪੰਜਾਹ ਰੁਪਏ ਜਮ੍ਹਾਂ ਕਰਾਓ।
ਲਿਆਓ ਜੁਰਮਾਨਾ।
ਇਹ ਪੰਜਾਹ ਵਿਆਜ ਲਾ ਲਿਓ ਜੀ, ਅੱਜ ਹੈ ਨਹੀਂ ਸਾਡੇ ਕੋਲ।
ਇਹ ਨਹੀਂ ਐ ਵਿਆਜ ਵਾਲੀ ਗੱਲ ਨਹੀਂ ਹੈ, ਕੈਸ਼ ਹੀ ਦੇ ਦਿਓ।
ਆਨਲਾਈਨ ਹੋ ਜੂ।
ਆਨਲਾਈਨ ਵੀ ਹੈ ਨਹੀਂ, ਮਾਈਨਸ 'ਚ ਚੱਲਦੇ ਆ। ਬੈਂਕ ਨੇ ਤਾਂ ਸਾਥੋਂ ਪੈਸੇ ਲੈਣੇ, ਅਸੀਂ ਕਿੱਥੋਂ ਦੇ ਦਈਏ?
ਆਇਆ ਚਲੋ ਬਈ।
ਤੇ ਲਓ ਜੀ, ਪਹੁੰਚ ਚੁੱਕੇ ਆ ਪਿੰਡ ਖਿਆਲੀ ਦੇ ਵਿੱਚ ਤੇ ਰੇੜੇ ਤੇ ਬਾਈ ਪਿਆਜ਼ ਤੇ ਗੰਢੇ ਆਲੂ ਵੇਚਦਾ ਜਾ ਰਿਹਾ ਤੇ ਸਾਹਮਣੇ ਆਪਣੇ ਸੁਖਮਨ ਸਲਾਹਕਾਰ ਸਾਹਿਬ ਆਪਣੇ ਖਾਨ ਸਾਹਿਬ ਨਾਲ ਸਲਾਹ ਕਰਦੇ ਜਾ ਰਹੇ ਨੇ। ਅਗਲੇ ਦੇ ਰੂਟ ਅਗਲੇ ਰੂਟ ਬਾਰੇ ਗੱਲਾਂ ਚੱਲਦੀਆਂ ਨੇ ਜਾਂ ਫਿਰ ਕਿਹੜੀਆਂ ਗੱਲਾਂ ਚੱਲਦੀਆਂ ਨੇ। ਤੇ ਲਓ ਜੀ, ਗੁਰਦੁਆਰਾ ਸਾਹਿਬ ਪਿੰਡ ਖਿਆਲੀ, ਲੜੀਆਂ ਇੱਥੇ ਵੀ ਲੱਗ ਚੁੱਕੀਆਂ। ਦੇਖੋ ਫਿਰ ਮੁੰਡੇ ਸਲਾਹ ਕਰਦੇ ਜਾ ਰਹੇ ਨੇ। ਹਾਂ ਹਾਂ ਹਾਂ, ਸਹੀ ਆ, ਸਹੀ, ਬਿਲਕੁਲ ਸਹੀ ਗੱਲ ਆ, ਐਂ ਹੋਣਾ ਚਾਹੀਦਾ। ਹੋਰ ਸਹੀ ਗੱਲ ਆ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਇਹ ਸਹੀ ਗੱਲ ਆ ਤੁਹਾਡੀ ਪੂਰੀ। ਸੁਖਮਨ ਸਿੰਘ, ਅੱਜ ਆਪਾਂ ਪੰਜ ਕਿਵੇਂ ਰਹਿ ਗਏ?
ਪਤਾ ਨਹੀਂ
ਦੀਵਾਲੀ ਕਰਕੇ ਰਸ ਵਾਲਾ ਹਨਾ, ਪੰਨੂ ਸਾਹਿਬ ਨੂੰ ਕੰਮ ਹੋ ਗਿਆ ਤੇ ਕਹਿੰਦੇ ਜਿਹੜੇ ਸਾਡੇ ਗੱਗੂ ਸਾਹਿਬ ਨੇ ਮੇਨ ਸੀਗੇ ਜਿਨ੍ਹਾਂ ਨੇ ਚਲਾਈ ਸੀ ਸਾਈਕਲਿੰਗ, ਉਹਨਾਂ ਦੀ ਕਹਿੰਦੇ ਕੋਈ ਬਦਲੀ ਬੁਦਲੀ ਹੋ ਗਈ ਤੇ ਕਿਰਪਾਲੇ ਵਾਲਾ ਵਾਲੇ ਮਾਸਟਰ ਸਿੰਘ ਪਤਾ ਨਹੀਂ ਕਿਉਂ ਨਹੀਂ ਪਹੁੰਚ ਰਹੇ।
ਮਨਪ੍ਰੀਤ ਆ।
ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸਣ ਵੀ ਕਾਹਤੋਂ ਨਹੀਂ ਪਹੁੰਚ ਰਹੇ। ਤੇ ਪਹੁੰਚ ਚੁੱਕੇ ਹਾਂ ਜੀ ਆਪਾਂ ਜੰਡਸਰ ਸਹੌਰ ਗੁਰਦੁਆਰਾ ਸਾਹਿਬ, ਪਾਤਸ਼ਾਹੀ ਛੇਵੀਂ, ਸਹੌਰ ਤੇ ਠੁੱਲੀਵਾਲ ਦੇ ਵਿਚਾਲੇ ਜਿਹੇ ਰਹਿ ਜਾਂਦਾ। ਤੇ ਸਾਡੇ ਸੁਖਮਨ ਸਲਾਹਕਾਰ ਹੁਣੀ ਕਹਿੰਦੇ ਠੁੱਲੀਵਾਲ। ਤੇ ਲਓ ਜੀ ਸੁਖਮਨ, ਜੇ ਇਹ ਗੁਰਦੁਆਰਾ ਠੁੱਲੀ ਵਾਲਾ ਫਿਰ ਕਈ ਜੰਡਸਰ ਸਹੌਰ ਕਾਹਤੋਂ ਕਹਿੰਦੇ ਆ?
ਜੰਡਸਰ ਉਹ ਕਹਿੰਦੇ ਆ ਗੁਰਦੁਆਰਾ ਜੰਡਸਰ ਸਾਹਿਬ ਠੁੱਲੀਵਾਲ
ਜੰਡਸਰ ਸਹੌਰ ਵੀ ਸੁਣਿਆ ਕਈ ਮੈਂ, ਸਾਹਿਬ ਕਹਿੰਦੇ ਹੁੰਦੇ ਆ।
ਸਾਹਿਬ, ਜੰਡਸਰ ਸਾਹਿਬ ਕਹਿੰਦੇ ਆ।
ਤੂੰ ਸਹੌਰ ਕਾਹਤੋਂ ਕਿਹਾ ਸੀ?
ਮੈਂ ਗੁਰਪੁਰਬ ਸੌਰ
ਹੁਣ ਵੀਡੀਓ ਤੇ ਮੁੱਕਰੀ ਜਾਂਦਾ।
ਜੰਡਸਰ ਸਾਹਿਬ ਇੱਥੇ ਨਾਲ ਸਹੌਰ ਵੀ ਨਾ, ਸਹੌਰ ਤਾਂ ਦੂਰ ਰਹਿ ਜਾਂਦਾ ਹੈਗਾ, ਠੋਲੀ ਵਾਲ ਵੱਜਦਾ।
ਸੌਰ ਤੋਂ ਦੂਰ ਰਹਿ ਜਾਂਦਾ, ਠੁੱਲੀਵਾਲ ਵੱਜਦਾ।
ਠੀਕ ਠੀਕ ਆ ਜੀ, ਠੀਕ ਆ,
ਜੰਡਸਰ ਸਾਹਿਬ ਆ, ਜੰਡਸਰ ਸੌਰ ਨਹੀਂ, ਜੰਡਸਰ ਸਾਹਿਬ।
ਠੀਕ ਠੀਕ ਹੈ। ਪਾਤਸ਼ਾਹੀ ਛੇਵੀਂ,
ਹੂੰ ਬਸ ਹੀ ਸਹੀ। ਜਿੱਥੇ ਗੁਰੂ ਸਾਹਿਬ ਦੇ ਦੋ ਮਾਲਾ ਨਿਸ਼ਾਨ ਸਾਹਿਬ ਝੂਲਦੇ ਆ, ਉੱਥੇ ਛੇਵੀਂ ਪਾਤਸ਼ਾਹੀ ਆਏ ਹੋਏ ਆ।
ਉੱਥੇ ਛੇਵੀਂ ਪਾਤਸ਼ਾਹੀ ਹੈ।
ਜੇ ਕਿਸੇ ਵੀ ਮੇਰੇ ਵੀਰ ਭਾਈ ਨੇ ਪਰਨਾ ਬੰਨਣ ਦੀ ਟ੍ਰੇਨਿੰਗ ਲੈਣੀ ਆ ਤੇ ਜਾਂ ਤੁਸੀਂ ਪਰਨਾ ਤੁਹਾਨੂੰ ਬੰਨਣਾ ਨਹੀਂ ਆਉਂਦਾ, ਤਾਂ ਸਾਡੇ ਸੁਖਮਨ ਜੀ ਨਾਲ ਸੰਪਰਕ ਕਰ ਸਕਦੇ ਹੋ। ਕੱਦ ਵੀ ਇਹਨਾਂ ਦਾ ਬਹੁਤ ਲੰਬਾ ਦੇਖੋ, ਘੱਟੋ ਘੱਟ ਅੱਧਾ ਫੁੱਟ ਉੱਤਾ ਜਾਂਦਾ ਹੈ ਬੰਦੇ ਨਾਲੋਂ। ਤੇ ਕਿੱਦਾਂ ਦਾ ਫੀਲ ਹੋ ਰਿਹਾ ਜੀ ਤੁਹਾਨੂੰ ਪਰਨਾ ਬਣਾ ਕੇ? ਬਹੁਤ ਵਧੀਆ। ਬਾਕੀ ਸੁਖਮਨ ਫਿਰ ਬੰਨ ਰਿਹਾ ਨਾ, ਇਹ ਬੰਦਾ ਹੀ ਬਹੁਤ ਘੈਂਟ ਆ। ਹਾਂ, ਗੋਲ ਬੰਨੂ ਪਰਨਾ,
ਨਹੀਂ, ਗੋਲ ਨਹੀਂ।
ਗੋਲ ਹੀ ਬੰਨਦੇ, ਗੋਲ ਵਧੀਆ ਲੱਗੂ, ਇਹਦਾ ਤਾਂ ਮੂੰਹ ਵੱਡਾ ਗਾ।
ਸਿੱਖੀ ਹੈ ਯਾਰ।
ਹਰਮਨ ਪਰਨਾ ਪੁਰਨਾ ਤਾਂ ਨਹੀਂ ਸੈੱਟ ਕਰਾਉਣਾ? ਹੁਣ ਤਾਂ ਬੰਦੇ ਪਹੁੰਚੇ ਹੋਏ ਆ। ਬਾਜ ਵੀ ਰੱਖਦੇ ਆ ਨਾਲ ਇਹ।
ਬਾਜ ਤਾਂ ਨਾਲ ਫਿਰ।
ਬਾਜ ਫੇਰੋਗੇ ਫਿਰ ਪਰਨੇ 'ਚ? ਲਓ ਜੀ, ਬਾਜ ਫਿਰਦਾ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਘੈਂਟ ਬਣ ਗਿਆ ਉਹ ਕੰਮ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ, ਬਾਜ ਇਹ ਮਾੜਾ ਸਾਈਡ ਤੇ ਹੋ ਕੇ ਮਾਰ ਬਾਜ, ਦੇਖੇ ਵੀ ਸੰਗਤਾਂ ਨੂੰ ਦੇਖਣਾ ਚਾਹੀਦਾ ਵੀ ਬਾਜ ਵੱਜ ਰਿਹਾ। ਆ ਤਾਂ ਤੂੰ ਉਹ ਬਣ ਗਿਆ ਓਏ, ਕੀ ਹੁੰਦਾ ਉਹ, ਮੈਂ ਤਾਂ ਭੁੱਲ ਗਿਆ ਕੀ ਨਾਂ ਉਹਦਾ, ਮਾਨਸੇ ਵਾਲਾ ਨਹੀਂ ਹੈਗਾ ਉਹ ਮੋਟਾ ਜਵਾਕ ਜਿਹਾ ਰੀਲਾਂ ਬਣਾਉਂਦਾ ਦਾ। ਚੈੱਕ ਕਰ ਲੋ ਕੱਲ ਦੀ ਕੌਸ ਹੋ ਗਿਆ ਮੁੰਡਾ।
ਪਰਨਾ ਛੋਟਾ ਵਾਲਾ, ਪਰਨਾ ਛੋਟਾ ਹੀ ਵਾਲਾ।
ਘੈਂਟਾ ਕੰਮ। ਬੋਲੇ ਸੋਨਿਹਾ, ਸਤਿ ਸ੍ਰੀ ਅਕਾਲ।
ਪਰਨਾ ਛੋਟਾ ਜੇ ਦੋ।
ਫਰੀਦਾ ਜੇ ਜਾਣਾ ਤਿਲ ਦੇ ਚੌਮਾ। ਫਰੀਦਾ ਜਾ ਤਉ ਖੱਟਣ ਮੇਲ, ਤਾਂ ਤੂੰ ਰਤਾ ਸੁਣੀ ਸਿਆ। ਮਰਗ ਸਬਾਈ ਦੀਏ।
ਤੇ ਸਾਹਮਣੇ ਤੁਹਾਨੂੰ ਸੂਰਜ ਦਿਖ ਰਿਹਾ ਜੀ ਤੇ ਨਿਕਲਿਆ। ਹਾਂ, ਤੇ ਆ ਖੜੇ ਨੇ ਆਪਣੇ ਟੀਮ ਮਹਿਲ ਕਲਾਂ ਦੇ ਮੈਂਬਰ। ਮਹਿਲ ਕਲਾਂ ਦੇ ਬੰਦੇ ਸਿਰਫ ਦੋ ਹੀ ਨੇ ਇਹਨਾਂ ਚੋਂ, ਤੇ ਟੀਮ ਸਾਡੀ ਪਰ ਮਹਿਲ ਕਲਾਂ ਹੈ। ਆ ਹੈਗਾ ਸੁਖਮਨ, ਇਹ ਬਾਈ ਮਹਿਲ ਕਲਾਂ, ਇਹ ਪਹਿਲਾਂ ਗਵਾਂਢੀ ਹੁੰਦੇ ਸੀ ਆਪਸ ਵਿੱਚ, ਹਰਮਨ ਤੇ ਉਹ ਮੁੰਡਾ। ਜਦੋਂ ਅਸੀਂ ਹਰਮਨ ਕਾ ਘਰ ਬਣਾ ਰਹੇ ਸੀ ਉਦੋਂ ਇਹ ਮੁੰਡਾ ਉੱਥੇ ਰਹਿੰਦੇ ਸੀ ਗਵਾਂਢ 'ਚ। ਇਹ ਤੋਂ ਬਾਅਦ ਫਿਰ ਇਹ ਮਹਿਲ ਕਲਾਂ ਰਹਿਣ ਲੱਗਿਆ।